ਜਲੰਧਰ police ਨੇ ਉੱਥੋਂ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਝਾਂਸਾ ਦੇ ਕੇ ਨਜਾਇਜ਼ ਤਰੀਕੇ ਦੇ ਨਾਲ ਸਰਹੱਦ ਪਾਰ ਕਰਵਾ ਕੇ ਵਿਦੇਸ਼ ਭੇਜਣ ਵਾਲੇ ਗਰੁੱਪ ਦਾ ਪਰਦਾਫਾਸ਼ ਕਰਦੇ ਹੋਏ ਦੋ ਟਰੈਵਲ ਏਜੰਟਾਂ ਨੂੰ ਗ੍ਰਿਫਤਾਰ ਕੀਤਾ ਹੈ। ਏਡੀਸੀਪੀ ਟੂ ਅਦਿੱਤਿਆ ਨੇ ਦੱਸਿਆ ਕਿ ਥਾਣਾ ਬਾਰਾਂਦਰੀ ਦੇ ਇੰਚਾਰਜ ਇੰਸਪੈਕਟਰ ਰਵਿੰਦਰ ਕੁਮਾਰ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਤਿੰਨ ਠੱਗ ਟਰੈਵਲ ਏਜੰਟ ਹੋਟਲ ਐਮ ਵਨ ਦੇ ਵਿੱਚ ਬੈਠ ਕੇ ਭੋਲੇ ਭਾਲੇ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਮਾਰ ਰਹੇ ਨੇ। ਤਾਂ police ਨੇ ਕਾਰਵਾਈ ਕਰਦੇ ਹੋਏ ਦੋ ਨੂੰ ਕਾਬੂ ਕੀਤਾ ਅਤੇ police ਨੇ ਧਾਰਾ ਚਾਰ ਸੌ ਵੀਹ ਦੇ ਤਹਿਤ ਮਾਮਲਾ ਦਰਜ ਕਰਕੇ ਹੋਟਲ ਤੇ ਛਾਪੇਮਾਰੀ ਕੀਤੀ ਅਤੇ ਦੋ ਟਰੈਵਲ ਏਜੰਟਾਂ ਨੂੰ ਗ੍ਰਿਫਤਾਰ ਕਰ ਲਿਆ। police ਨੇ ਦੋਸ਼ੀਆਂ ਦੇ ਕੋਲੋਂ ਅਠੱਤੀ ਲੱਖ ਛਿਆਸੀ ਹਜ਼ਾਰ ਚਾਰ ਸੌ ਰੁਪਏ ਵੀ ਬਰਾਮਦ ਕੀਤੇ ਨੇ।
ਸਾਡੇ ਧਿਆਨ ਚ ਆਇਆ ਤਾਂ ਜਿਹੜਾ ਇਲੀਗਲ ਤਰੀਕੇ ਨਾਲ ਜਿਹੜਾ ਜਿਹੜਾ ਡੰਕੀ ਰੂਟ ਹੈ, ਉਹਦੇ ਥਰੂ ਜਿਹੜਾ ਇਲੀਗਲ ਤਰੀਕੇ ਨਾਲ ਜਿਹੜੇ ਹੈਗੇ ਬਾਹਰ ਭੇਜਣ ਵਾਲੇ, ਜਿਹੜਾ ਹੈ ਸਾਡੇ ਧਿਆਨ ਚ ਆਇਆ ਸੀ ਮੈਟਰ। ਅਸੀਂ ਜਿਹੜਾ ਇਸ ਚੀਜ਼ ਨੂੰ ਚੈੱਕ ਕੀਤਾ ਸੀ, ਜਿਹਦੇ ਚ ਏਸੀਪੀ ਸੈਂਟਰਲ ਅਤੇ ਏਸੀਪੀ ਕੈਂਟ ਜੀ ਜਿਹੜੇ ਹੈਗੇ ਸਾਡੇ ਜਿਹੜੇ ਅਫਸਰ ਸਾਹਿਬਾਨ ਹੈ ਤੇ ਜਿਹੜਾ ਹੈਗੇ ਐਸਐਚਓ ਨਵੀਂ ਬਾਰਾਦਰੀ, ਤੇ ਉਹਨਾਂ ਨੇ ਇਸ ਚੀਜ਼ ਨੂੰ ਪ੍ਰੋਪਰ ਚੈੱਕ ਕਰਕੇ ਔਰ ਅ, ਅਸੀਂ ਜਿਹੜਾ ਹੈਗਾ ਦੋ ਤਿੰਨ ਬੰਦਿਆਂ ਤੇ ਐਫ ਆਈ ਆਰ ਦਰਜ ਕੀਤੀ ਹੈਗੀ, ਜਿਹਦੇ ਤੇ ਦੋ ਬੰਦੇ ਮੌਕੇ ਤੇ ਅਰੈਸਟ ਵੀ ਕੀਤੇ ਹੈਗੇ, ਜਿਹਦੇ ਤੋਂ ਅੜਤੀ ਲੱਖ ਛਿਆਸੀ ਹਜ਼ਾਰ ਰੁਪਏ, ਛਿਆਸੀ ਹਜ਼ਾਰ ਚਾਰ ਸੌ ਦੀ ਜਿਹੜੀ ਰਿਕਵਰੀ ਹੈ, ਔਨ ਸਪੋਟ ਰਿਕਵਰੀ ਜਿਹੜੀ ਹੋਈ ਹੈ, ਉਹ ਹੋਈ ਹੈ। ਉਹ ਤੁਹਾਨੂੰ ਇਸ ਅ, ਅਸੀਂ ਜਿਹੜਾ ਹੁਣੇ ਦਿਖਾਇਆ ਸੀ। ਬੇਸਿਕਲੀ ਜੋ ਸਾਡੇ ਧਿਆਨ ਚ ਆਇਆ ਹੈ ਕਿ ਜਿਹੜਾ ਇਹਨਾਂ ਦਾ ਮੋਡਸ ਆਪਰੈਂਡੀ ਸੀ, ਉਹ ਆ ਸੀ ਕਿ ਆ ਜਿਹੜੇ ਹੈਗੇ ਯੂ ਐਸ ਅਤੇ ਯੂਰੋਪੀਅਨ ਕੰਟਰੀਜ਼ ਹੈ, ਇਹ ਵਾਇਆ ਮੋਰੋਕੋ ਅਤੇ ਕਜ਼ਾਕਿਸਤਾਨ, ਯੂਕਰੇਨ ਦੇ ਰਾਹੀਂ ਭੇਜਦੇ ਸੀ, ਜਿੱਥੇ ਇਹ ਅਲੱਗ-ਅਲੱਗ ਰੂਟ ਯੂਜ਼ ਕਰਦੇ ਸੀ। ਬਾਕੀ ਇਹਨਾਂ ਤੇ ਇੱਕ ਬੰਦਾ ਜਿਹੜਾ ਹੈਗਾ ਉਹ ਅਬਸਕੈਂਡਡ ਹੈਗਾ, ਉਹ ਅ, ਪੰਜਾਬ ਤੋਂ ਬਾਹਰ ਹੈਗਾ। ਅਸੀਂ ਉਹਨੂੰ ਜਲਦੀ ਰਾਉਂਡ ਅਪ ਕਰ ਲਿਆਂਗੇ ਔਰ ਅਤੇ ਜੋ ਫਰਦਰ ਇਨਵੈਸਟੀਗੇਸ਼ਨ ਹੈ, ਉਹਦੇ 'ਚ ਆਪਾਂ ਜਿਹੜੇ ਸਟੇਟ ਔਰ ਸੈਂਟਰਲ ਦੀ ਜਿਹੜੀ ਸਿਸਟਰ ਏਜੰਸੀਜ਼ ਹੈ, ਉਹਨਾਂ ਦੇ ਨਾਲ ਟਾਈ ਅਪ ਕਰਕੇ ਅਸੀਂ ਜਿਹੜਾ ਹੈਗਾ ਇਸ ਨੂੰ ਪੂਰੀ ਇਨਵੈਸਟੀਗੇਸ਼ਨ ਨੂੰ ਅਮਲ ਵਿੱਚ ਲਿਆਵਾਂਗੇ।
ਆਹ ਜਿਹੜੇ ਦੋ ਵਿਅਕਤੀ ਪਕੜੇ ਗਏ, ਇਹਨਾਂ ਦਾ ਨਾਮ ਕੀ ਹੈ ਤੇ ਰਹਿਣ ਵਾਲੇ ਕਿੱਥੇ ਦੇ ਹੈ?
ਤੇ ਨਾ ਇਹ- ਇਹਨਾਂ ਦਾ ਨਾਮ, ਇੱਕ ਦਾ ਨਾਮ ਵਿਸ਼ਾਲ ਹੈ, ਇੱਕ ਦਾ ਕਰਨਵੀਰ ਹੈ। ਜਿਹੜਾ ਵਿਸ਼ਾਲ ਹੈ, ਉਹ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ, ਕਰਨਵੀਰ ਹੈ, ਅ, ਜਲੰਧਰ ਦਾ ਰਹਿਣ ਵਾਲਾ ਹੈਗਾ। ਬਟ ਇਹ ਜਿਹੜੇ ਹੈਗੇ ਉਹਨਾਂ ਉਸੇ ਬੰਦੇ ਦੇ ਨਾਲ ਜਿਹੜੇ ਕੰਮ ਕਰਦੇ ਹੈਗੇ, ਇਸ ਕਰਕੇ।
ਜਿੱਦਾਂ ਇੱਕ ਬੰਦਾ ਜਲੰਧਰ ਦਾ, ਦੂਸਰਾ ਹੁਸ਼ਿਆਰਪੁਰ ਦਾ, ਆਪਸ ਵਿੱਚ ਲਿੰਕ ਕਿੱਦਾਂ ਬਣਿਆ ਇਹਨਾਂ ਦੇ?
ਨਹੀਂ, ਆ ਇੱਕ ਇੱਕ ਜਿਹੜਾ ਇੱਕ ਗਿਰੋਹ ਕੇ ਰੂਪ ਮੇਂ ਕੰਮ ਕਰਦੇ ਹੈਗੇ, it's a part, ਗਿਰੋਹ ਗਿਰੋਹ ਦਾ ਪਾਰਟ ਹੈ। ਅਤੇ ਜਿਹੜਾ ਹੈਗਾ ਇਹਨਾਂ ਦਾ ਲਿੰਕ ਕੀ ਸੀ, ਕਿੱਥੇ ਮਿਲੇ, ਕੀ ਕੀ ਕਰਦੇ, ਕਿੰਨਾ ਲੋਕਾਂ ਨੂੰ ਭੇਜਿਆ ਅਤੇ ਕੀ ਕਿਹੜਾ ਕਿਹੜਾ ਇਹਦੇ 'ਚ ਇਨਵੋਲਵਮੈਂਟ ਹੈਗਾ, ਅਸੀਂ ਸਾਰੇ ਜਿਹੜੇ ਪੱਖੋਂ ਆ ਇਹਨਾਂ ਦੀ ਬੜੀ ਇੱਕ ਡੂੰਘਾਈ ਨਾਲ ਅਸੀਂ ਜਾਂਚ ਕਰਾਂਗੇ ਅਤੇ ਜੋ ਫਰਦਰ ਇਨਵੈਸਟੀਗੇਸ਼ਨ।
ਕਿਸੇ ਦੀ ਕੰਪਲੇਂਟ ਤੇ ਕੀਤੀ ਕਾਰਵਾਈ ਕਿ ਉੱਦਾਂ?
ਨਹੀਂ, ਦੇਖੋ, ਇਹਦੇ 'ਚ ਬੜਾ ਸਿੰਪਲ ਹੈਗਾ। ਇੱਥੇ ਪੰਜਾਬ ਸਰਕਾਰ ਵੱਲੋਂ ਪਹਿਲਾਂ ਵੀ ਹੈਗੇ ਹਿਊਮਨ ਸਮਗਲਿੰਗ, ਜੋ ਹਿਊਮਨ ਟ੍ਰੈਫਿਕਿੰਗ ਨੂੰ ਰੋਕਣ ਵਾਸਤੇ ਪਹਿਲਾਂ ਵੀ ਕਦਮ ਉਠਾਏ ਗਏ ਹੈਗੇ। ਤਾਂ ਮਾਨਯੋਗ ਸੀਐਮ ਸਾਹਿਬ ਦੇ, ਡੀਜੀ ਸਾਹਿਬ ਦੇ ਜਿਹੜੇ ਨਿਰਦੇਸ਼ ਸੀ, ਉਹ ਪਹਿਲਾਂ ਵੀ ਸੀ ਕਿ ਅਸੀਂ ਜੇ- ਜਿਹੜੇ ਪੰਜਾਬ ਦੇ ਲੋਕੀ ਹੈਗੇ, ਉਹਨਾਂ ਨੂੰ ਅ, ਜਿਹੜੇ ਹੈਗੇ ਅ, ਗਲਤ ਐਲੀਮੈਂਟਸ ਹੈਗੇ, ਜੋ ਗਲਤ ਤਰੀਕੇ ਦੇ ਯੂਜ਼ ਕਰਕੇ ਵਿਦੇਸ਼ ਭੇਜਦੇ, ਇਹਨਾਂ ਤੋਂ ਬਚਾਉਣਾ ਹੈ ਤਾਂ ਕਿ ਜਿਹੜਾ ਹੈ ਘੱਟ ਤੋਂ ਘੱਟ ਜਿਹੜੇ ਹੈ ਲੋਕਾਂ ਦੀ ਜ਼ਿੰਦਗੀ ਖਰਾਬ ਹੋਣ। ਤਾਂ ਉਸੇ ਕਰਕੇ ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਨ ਨੇ ਅਸੀਂ ਜਿਹੜੇ ਹੈਗੇ ਸੁਓ ਮੋਟੋ ਕਾਰਵਾਈ ਅਸੀਂ ਕੀਤੀ ਹੈ।
ਅਸੀਂ ਜਿਹੜਾ ਹੈਗਾ ਇਨਫੋਰਮੇਸ਼ਨ ਤੇ ਅਸੀਂ ਪਰਚਾ ਦਰਜ ਕੀਤਾ।
ਜਿਹੜੀ ਇਹਦੇ ਇਹਨਾਂ ਕੋਲੋਂ ਰਿਕਵਰੀ ਹੋਈ ਹੈ, ਇਹ ਰਿਕਵਰੀ ਕਿਸੇ ਨੇ ਇਹਨਾਂ ਨੂੰ ਦਿੱਤੀ ਸੀ ਕਿ?
ਮੋਸਟ ਮੋਸਟ ਇਹ ਮੋਸਟ ਲਾਈਕਲੀ ਇਹੀ ਹੈ ਕਿ ਜਿਹੜੇ ਹੈਗੇ ਇਹਨਾਂ ਨੇ ਕਿਸੇ ਬੰਦੇ ਨੂੰ ਬਾਹਰ ਭੇਜਣ ਵਾਸਤੇ ਇਹਨਾਂ ਨੂੰ ਜਿਹੜਾ ਹੈਗਾ ਪੈਸੇ ਲਈ ਸੀ, ਕਿਉਂਕਿ ਚੂੰਕਿ ਇਹਨਾਂ ਦੇ ਕੋਲ ਜੋ ਇਹ ਜੋ ਰੂਟ ਯੂਜ਼ ਕਰ ਰਹੇ ਆ, ਬੇਸਿਕਲੀ ਉਹ ਇਲੀਗਲ ਹੈਗਾ, ਠੀਕ ਹੈ। ਤੁਸੀਂ ਕਈ ਵਾਰ ਦੇਖਦੇ ਹੋ ਕਿ ਕਿ ਕਈ ਵਾਰ ਉਹਨਾਂ ਰੂਟਾਂ 'ਚ ਲੋਕਾਂ ਦੀ ਡੈਥ ਵੀ ਹੋ ਜਾਂਦੀ ਨੇ, ਕਾਫੀ ਵਾਰ ਖਬਰਾਂ ਵੀ ਸਾਹਮਣੇ ਆਈ ਹੈ। ਤਾਂ ਅਸੀਂ ਉਸ ਚੀਜ਼ ਨੂੰ ਪ੍ਰੀਵੈਂਟ ਕਰਨ ਵਾਸਤੇ ਅਸੀਂ ਸਾਡਾ ਜਿਹੜਾ ਐਕਸ਼ਨ ਅਸੀਂ ਲਿੱਤਾ ਗਿਆ ਸੀ।
ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਬੰਦਾ ਆਇਆ ਜਿਹੜਾ ਇਹਨਾਂ ਨੇ ਭੇਜਿਆ ਬਾਹਰ?
ਨਹੀਂ ਨਹੀਂ ਹਲੇ ਤੱਕ ਤੋਂ ਅਸੀਂ ਅ, ਦੇਖੋ, ਚੂੰਕਿ ਪਰਚਾ ਇਮੀਡੀਏਟਲੀ ਹੁਣੇ ਦਰਜ ਕੀਤਾ ਹੈ, ਤੋ ਹਲੇ ਅਸੀਂ ਇਸ ਚੀਜ਼ ਨੂੰ ਸਾਰਾ ਜਿਹੜਾ ਹੈ ਅ, ਚ- ਅਸੀਂ ਜਿਹੜੀ ਇਨਵੈਸਟੀਗੇਸ਼ਨ ਅਮਲ ਵਿੱਚ ਲਿਆਵਾਂਗੇ, ਤਾਂ ਹੀ ਅਸੀਂ ਪ੍ਰੋਪਰ ਇਸ ਚੀਜ਼ ਨੂੰ ਦੇਖ ਸਕਦੇ ਹਾਂ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।